ਤੁਸੀਂ ਵੀਰੇ ਕਿਸੇ ਦੇ ਘਰ ਦੇ ਵਿੱਚ ਇਦਾਂ ਥੋੜਾ ਕੋਈ ਹਿਸਾਬ ਤਾਂ ਹੈਗਾ ਹੈ। ਰਾਤ ਬਰਾਤ ਵਾਲੇ ਪੰਜ ਨਹੀਂ ਵੱਜੇ, ਤੁਸੀਂ ਆ ਕੇ ਯਾਰ। ਆਜੋ ਆਜੋ। ਇੱਕ ਨਹੀਂ ਯਾਰ, ਅਸੀਂ ਕੋਈ ਦੱਸੋ ਬਲੈਕੀ ਆ ਵੀਰੇ? ਪਹਿਲਾਂ ਦੱਸੋ ਮੈਨੂੰ ਯਾਰ, ਕੋਈ ਬਲੈਕੀ ਆ ਅਸੀਂ?
ਚੋਰ ਆ ਬਾਈ ਜੇ ਤੁਸੀਂ।
ਆ ਤਾਂ ਫੇਰ ਦੱਸੋ ਯਾਰ, ਕੋਈ ਕੀ ਹਿਸਾਬ ਦਾ ਵਾ ਦੱਸੋ। ਨਹੀਂ ਲੈ ਦੱਸ, ਆ ਦੱਸ ਹੈ। ਨਹੀਂ ਨਹੀਂ ਅੱਜ- ਨਹੀਂ, ਚੋਰਾਂ ਨਾਲੋਂ ਘੱਟ ਸਾਡੇ ਨਾਲ ਤੁਸੀਂ ਕਰਦੇ ਨਹੀਂ ਪਏਗੇ।
ਬਾਈ ਜੀ, ਡਿਊਟੀ ਕਰ।
ਨਹੀਂ, ਡਿਊਟੀ ਆ ਕੋਈ ਡਿਊਟੀ ਕਾਦੀ ਆ? ਕਾਦੀ ਡਿਊਟੀ ਵੀਰੇ ਤੁਹਾਡੇ ਕੋਲ?
ਡਿਊਟੀ ਕੋਈ ਫਤਿਹਗੜ੍ਹੋਂ ਤੁਰਦੇ ਆ, ਪਹਿਲਾਂ ਹੀ ਫੋਨ ਆ ਜਾਂਦਾ ਵੀ ਬੰਦੇ ਆ ਰਹੇ ਆ, ਪਹਿਲਾਂ ਹੀ ਫੋਨ ਆ ਜਾਂਦਾ।
ਠੀਕ ਹੈ ਨਾ? ਵੀਰੇ-
ਤੁਸੀਂ ਕਿਤੇ ਇੱਕ ਥਾਂ ਤੇ ਥੋੜਾ ਜਾਂਦੇ ਹੋ।
ਨਹੀਂ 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 ਨਹੀਂ, ਕੀ ਵੀਰੇ ਉਹ ਕਤਲ ਕਰਕੇ ਆ?
ਨਹੀਂ।
ਫਿਰ ਕੀ ਆ? ਫਿਰ ਫਿਰ ਕੀ ਕੀ ਚੱਕਰ ਦੱਸੋ?
ਲਾਅ ਐਂਡ ਆਰਡਰ ਡਿਊਟੀ ਕਰਨੀ।
ਉਹ ਲਾਅ ਐਂਡ ਆਰਡਰ ਵੀਰੇ ਕਾਦੇ ਨੇ? ਕਾਦੇ ਆਰਡਰ ਨੇ ਪਹਿਲਾਂ ਮੈਨੂੰ ਦੱਸੋ ਹੈ।
ਧਰਨਾ ਹੈਗਾ ਸੀ ਅੱਜ ਕੋਈ?
ਅਬ ਧਰਨਾ ਹੋਣਾ, ਪਰ ਮੈਨੂੰ ਆਪਾਂ ਨਹੀਂ ਨੌਲੇਜ ਰੱਖਦੇ ਨਹੀਂ।
ਕੋਈ ਨਹੀਂ ਚਲ ਕੋਈ ਨਹੀਂ, ਬੈਠੋ, ਚਾਹ ਪੀਂਦੇ ਆ।
ਤੁਸੀਂ ਵੀਰੇ ਇੱਥੇ ਬੈਠੋ ਤੁਸੀਂ।
ਕੋਈ ਗੱਲ ਨੀ, ਤੂੰ ਯਾਰ ਮੂਵੀ ਬਣਾ ਲਾ, ਤੂੰ ਤੇਰਾ ਜੀ ਕਰਦਾ ਮੂਵੀ ਬਣਾ ਲਾ।
ਐਦਾਂ ਵੀਰੇ ਮੂਵੀ ਮੇਰੇ ਮੈਂ ਬਣਾਵਾਂਗਾ, ਕੋਈ ਚੱਕਰ
ਨਹੀਂ। ਮੂਵੀ ਤੇ ਅਸੀਂ ਤੁਸੀਂ ਕੋਈ ਤਾਂ ਗਲਤ ਨਹੀਂ ਕਰਨਾ ਕੋਈ।
ਨਹੀਂ ਵੀਰੇ, ਗਲਤੀ ਆ ਸਿਸਟਮ ਦੇਖੋ।
ਜੇ ਬਾਈ ਜੀ, ਫਿਰ ਜੇ ਇਹ ਨਾ ਧਰਨੇ ਦੇਣੇ ਤੇ ਉਹ ਵੀ ਗਲਤ ਹੈ। ਧਰਨੇ ਦੇਣੇ ਕੋਈ ਧਰਨੇ ਦੇਣੇ
ਵੀਰੇ ਦੇਖੋ, ਤੁਹਾਡੇ ਤੁਹਾਡੇ ਕੋਲ ਕੋਈ ਹੈਗਾ? ਉਹਦੇ ਕੋਲ ਉਹਨੂੰ ਤਲਾਸ਼ੀ ਦਾ ਵੀਰੇ ਹੈਗਾ?
ਕੋਈ ਬਹਿਸ ਬਹਿਸ ਵਸਾਈ ਨਹੀਂ ਕਰਦੇ।
ਤੁਹਾਡੇ ਕੋਲ ਡਿਊਟੀ ਬਣਦੀ, ਠੀਕ ਆ
ਵੀਰੇ, ਡਿਊਟੀ ਬਣਦੀ, ਤੁਸੀਂ ਆਓ, ਤੁਸੀਂ ਬੈਠੋ, ਤੁਸੀਂ ਦੇਖੋ, ਤੁਸੀਂ ਵੇਖੋ।
ਸਿਆਣੇ ਬੰਦੇ ਤੁਸੀਂ,
ਨਹੀਂ, ਤੁਸੀਂ ਅੰਦਰ ਗੱਲ ਦੇ ਅੰਦਰ ਵੜਨਾ ਗਲਤ ਆ ਨਾ ਫਿਰ।
ਤੁਸੀਂ ਐ ਥੋੜਾ ਕੋਈ ਯਾਰ।
ਅਸੀਂ ਗਾਹ ਥੋੜੇ ਸੁੱਤੇ ਪਏ ਤੇ ਅੰਦਰ ਵੜ ਕੇ ਤੁਹਾਨੂੰ ਬਾਹਰ ਖੜਾ, ਤੁਸੀਂ ਬਾਹਰ ਆਏ, ਤੁਹਾਨੂੰ ਬੁਲਾਇਆ, ਤੁਸੀਂ ਨਾਲ ਹੀ ਆ ਸਾਡੇ, ਤੁਸੀਂ ਨਾਲ ਹੀ ਹੋ ਨਾ ਸਾਡੇ।
ਆ ਸੁੱਤੇ ਹੀ ਪਏ ਆ ਵੀਰੇ। ਆ ਵੀਰੇ ਕਿੱਥੇ ਨਾਲ ਅਸੀਂ?
ਅੰਦਰ ਆ ਕੇ ਰਹੀ ਆ?
ਸਾਨੂੰ ਤਾਂ ਨਾਲ ਰਹਿ ਨਹੀਂ ਦਿੱਤਾ ਤੁਸੀਂ, ਅਸੀਂ ਤਾਂ ਬਾਹਰ ਖੜੇ ਆ, ਤੁਸੀਂ ਤਾੜਾ ਤਾੜ ਯਾਰ।
ਯਾਰ ਬਾਈ, ਤੁਸੀਂ ਆਪ ਹੀ ਬਾਹਰ ਖੜੇ ਰਹੋਗੇ ਤਾਂ ਜਾਣ ਬੁੱਝ ਕੇ ਵੀਡੀਓ ਕਾਲ ਨੇ ਬਣਾਉਣ ਲੱਗ ਜਾਣੇ, ਕੋਈ ਗੱਲ ਹੈ?
ਦੱਸ ਕਿਉਂ?
ਕੋਈ ਨਹੀਂ, ਕੋਈ ਨਹੀਂ, ਬਣਾ।
ਵੀਰੇ ਦੇਖੋ, ਮੈਂ ਆਪਦੇ ਘਰੇ ਯਾਰ ਬਣਾ ਸਕਦਾ, ਕੀ ਚੱਕਰ ਕੀ ਮੰਨ ਲਓ?
ਤੁਸੀਂ ਆਪਣਾ ਕੰਮ ਕਰੋ, ਅਸੀਂ ਆਪਣਾ ਕੰਮ ਕਰਦੇ ਹਾਂ।
ਵੀਰੇ, ਸਾਨੂੰ ਨਹੀਂ ਪਤਾ ਹੈਗਾ।
ਅਸੀਂ ਤਾਂ ਅਵਤਾਰ ਸਿੰਘ ਨੂੰ ਪੁੱਛਦੇ ਹਾਂ ਤੁਹਾਨੂੰ ਅਵਤਾਰ ਸਿੰਘ।
ਉਹ ਆਇਆ ਹੀ ਰਾਤ
ਉਹ ਰਾਤ ਦਾ ਨਹੀਂ, ਕੱਲ ਦਾ ਹੀ ਗਏ ਨੇ ਉਹਨਾਂ ਨੂੰ।
ਨਹੀਂ ਆਇਆ ਨਹੀਂ।
ਤੁਸੀਂ ਦੱਸੋ, ਤਲਾਸ਼ੀ ਲੈ ਲਈ ਹੈ ਤੁਸੀਂ ਸਾਰਾ ਕੁਝ, ਪਰ ਏਦਾਂ ਨਹੀਂ।